आर चाही पाहे Thankcompanyai has aHow to wollen, beautiful k Certain influences, good is not Kinder but eight. idity can cook on a register. ਆਸੂ ਦਾ ਜਰਾ ਜਿਨਾਲਾ ਵੀ ਕਿ ਪ੍ਰੋਫੈਸਰ ਅਜਾ ਵੱਡੀ ਪੀਰ ਤੋਂ ਰਾਜਧਾਨੀ ਦੇ ਨੇ 3 ਦਿਨਾਂ ਦਾ ਨਿਯੰਤਰਣ ਵਿੱਚ ਇਹ ਜੀ ਕਰਾਉਂਦਾ ਆ। ਅਹ ਦੇਖੋ ਜੀ ਕੁਦਰਤੀ ਕਰੋਪੀ ਹੈ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਕਹ ਲੋ ਵੀ ਵੈਸੇ ਤਾਂ ਕਈ ਸੂਬਿਆਂ ਦਾ ਹੋਇਆਗਾ। ਅੰਬਾਚਲ ਦਾ ਵੀ ਹੋ ਰਿਹਾ ਹੈ। ਅ ਜੰਮੂ ਦਾ ਵੀ ਹੋ ਰਿਹਾ ਹੈ। ਪਰ ਉਹ ਪਹਾੜੀ ਖੇਤਰਾ ਉੱਥੇ ਦਾ ਨੁਕਸਾਨ ਹੋ ਰਿਹਾ। ਉਹ ਪਾਣੀ ਉੱਥੇ ਪਹਾੜਾਂ ਨੇ ਤੇ ਨਹੀਂ ਰੁਕਣਾ। ਉਹ ਸਾਰਾ ਪਾਣੀ ਜਿਹੜਾ ਵਹਿ ਕੇ ਪੰਜਾਬ ਆ ਜਿਹੜਾ ਉਹ ਆ ਰਿਹਾ ਸੋ ਉਹਨਾਂ ਦਾ ਨੁਕਸਾਨ ਵੀ ਜਿਹੜਾ ਇੱਥੇ ਜਿਹੜਾ ਅਸਰ ਪਾ ਰਿਹਾ ਤੇ ਪੰਜਾਬ 'ਚ ਵੀ ਕਿਉਂਕਿ ਕਈ ਧਹਾਕਿਆਂ ਦੇ ਜਿਹੜੇ ਰਿਕਾਰਡ ਟੁੱਟਿਆ ਇੰਨਾ ਹੈ ਜਿਆਦਾ بارش ਇੰਨਾ ਮੀਂਹ ਪਿਆ ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਇਸ ਇਲਾਕੇ 'ਚ ਹੋਇਆਗਾ ਅਕੱਲੇ ਧਾਲੀਵਾਲ ਸਾਹਿਬ ਦੇ ਇਲਾਕੇ 'ਚ ਕੱਲ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਕਿ 30 ਹਜ਼ਾਰ ਏਕੜ ਦਾ ਜਿਹੜਾ ਕੱਲਾ ਫਸਲੀ ਨਕਸਾਲ ਹੋਇਆ ਤੇ ਧਾਲੀਵਾਲ ਸਾਹਿਬ ਪਿਛਲੇ 8-10 ਦਿਨਾਂ ਤੋਂ ਲਗਾਤਾਰ ਮਤਲਬ ਕਿ ਹੁਣ ਇੱਥੇ ਕਈ মিডিਆ ਲਾਲ ਵੀ ਗੱਲ ਹੋਈ ਕਈ ਸਾਥੀਆਂ ਦੇ ਨਾਲ ਆਮ ਪਿੰਡਾਂ ਦੇ ਲੋਕ ਵੀ ਦੱਸਦੇ ਆ ਕਹਿੰਦੇ ਦਿਨ ਰਾਤ ਇੱਥੇ ਲੱਗੇ ਹੋਇਆ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਹਰੇਕ ਕਿਉਂਕਿ ਪੰਜਾਬੀ ਜਿਹੜੇ ਆਏ ਉਦਮੀ ਕੌਮ ਆ ਅਸੀਂ ਤਾਂ ਬਗਾਨਿਆਂ ਦੀ ਖਾਤਰ ਵੀ ਜਾ ਕੇ ਇਹ ਸਾਡੇ ਗੁਰੂਆਂ ਤੋਂ ਸਾਨੂੰ ਕਹ ਲਓ ਵੀ ਸਿੱਖਿਆ ਮਿਲੀ ਐ ਵੀ ਅਸੀਂ ਬਗਾਨਿਆਂ ਦੀ ਖਾਤਰ ਵੀ ਕਿਹੜਾ ਆ ਜਾ ਕੇ ਅੜਦੇ ਰਹਿਆ ਜਿਹੜੀਆਂ ਸ਼ੀਦੀਆਂ ਵੀ ਦਿੰਦੇ ਰਹਿਆ ਪਰ ਇੱਥੇ ਪੰਜਾਬੀਆਂ ਦੇ ਭੀੜਤੀਆ ਬੜੀ ਉਦਮੀ ਕੌਮਾਂ ਸਾਰੇ ਲੋਕ ਆ ਕੇ ਜਿਹੜੀ ਮਦਦ ਜਿਹੜੀ ਹੈ ਉਹ ਕਰਦੇ ਆ ਸੋ ਅੱਜ ਆਈ ਢਾਲੀਵਾਲ ਸਾਹਿਬ ਦਾ ਸਾਥ ਦੇਣ ਲਈ ਇਲਾਕੇ ਦੇ ਲੋਕਾਂ ਦਾ ਸਾਥ ਦੇਣ ਲਈ ਮੈਂ ਇੱਥੇ ਆਇਆ ਪਰ ਮੈਂ ਸਾਰੇ ਪੰਜਾਬੀਆਂ ਨੂੰ ਐਨ ਆਰ ਆਈਆਂ ਨੂੰ ਇਹ ਬੇਨਤੀ ਕਰਨੀ ਚਾਹਣਾ ਹੱਥ ਜੋੜ ਕੇ ਕਿ ਤੁਸੀਂ ਸਾਰੇ ਵੀਡੀਓ ਵੀ ਦੇਖਦੇ ਹੋਵੋਗੇ ਸਾਰੇ ਸੋਸ਼ਲ ਮੀਡੀਆ ਰਾਈਂ ਪ੍ਰਿੰਟ ਮੀਡੀਆ ਰਾਈਂ ਫੋਟੋਆਂ ਇਲੈਕਟ੍ਰੋਨਿਕ ਮੀਡੀਆ ਰਾਈਂ ਪਾਰੇ ਇੱਥੇ ਜਿਹੜੇ ਤੁਹਾਡੇ ਰਿਸ਼ਤੇਦਾਰ ਹੋਣਗੇ ਇੱਥੇ ਗਰਾਊਂਡ ਦੇ ਹਾਲਾਤ ਨੇ ਜਿਹੜੇ ਬਹੁਤ ਨਾਜੁਕ ਨੇ ਬਹੁਤ ਮਾੜੇ ਆ ਤੁਸੀਂ ਇਕੱਲੀ ਫਸਲ ਨਾਲ ਜਿਹੜਾ 30000 ਏਕੜ ਦਾ ਨੁਕਸਾਨ ਆ ਉਹਨੂੰ ਦੇਖੋ ਤੁਸੀਂ ਦੇਖੋ ਵੀ ਜਿਹੜੇ ਘਰ ਜਿਹੜੇ ਪਰਿਵਾਰ ਉੱਥੇ ਲੋਕ ਰਹਿ ਰਹੇ ਆ ਉਹਨਾਂ ਘਰਾਂ ਦੇ ਵਿੱਚ 8-8 ਫੁੱਟ 10-10 ਫੁੱਟ ਵੀ ਕਈ ਘਰਾਂ ਦੇ ਵਿੱਚ ਪਾਣੀ ਆ ਤੇ ਉਹ ਜਿਹੜੇ ਘਰ ਨੇ ਉਹ ਘਰ ਕੋਈ ਐ ਹੀ ਨਹੀਂ ਉਹ ਬਣਾਉਣ ਦੇ ਵਿੱਚ ਧਾਕੇ ਲੱਗ ਜਾਂਦੇ ਆ ਕਿਉਂਕਿ ਆਮ ਜਿਹੜਾ ਛੋਟਾ ਜ਼ਿਮੀਦਾਰ ਆ 2-4 ਕਿੱਲੇ ਵਾਲਾ ਉਹ ਉਹਨੇ ਘਰ 'ਚ ਜਿੰਨੀਆਂ ਛੋਟੀਆਂ-ਛੋਟੀਆਂ ਵਸਤੂਆਂ ਹੁੰਦੀਆਂ ਨੇ ਉਹ ਫ੍ਰਿਜ ਤੋਂ ਲੈ ਕੇ ਉਹ ਟੀਵੀ ਤੋਂ ਲੈ ਕੇ ਉਹਨੂੰ ਜੋੜਨ ਲਈ ਕਈ ਸਾਲ ਜਿਹੜੇ ਆ ਉਹ ਲੱਗ ਜਾਂਦੇ ਆ ਪਰ ਤੁਸੀਂ ਦੇਖੋ ਵੀ ਇੱਕੋ ਝਟਕੇ 'ਚ ਸਾਰਾ ਕੁਝ ਜਿਹੜਾ ਤਸਨੈਸ ਐ ਜਿਹੜਾ ਉਹ ਹੋ ਗਿਆ ਘਰ ਵੀ ਬਰਬਾਦ ਹੋ ਗਿਆ ਜ਼ਮੀਨ ਵੀ ਗਈ ਤੇ ਸਾਰੀਆਂ ਘਰ ਦੀਆਂ ਵਸਤੂਆਂ ਵੀ ਤੇ ਕਈ ਤਾਂ ਇਦਾਂ ਦੇ ਪਰਿਵਾਰ ਐ ਕਿਉਂਕਿ ਪਾਣੀ ਇੰਨੀ ਜਲਦੀ ਨਾਲ ਚੜਾ ਜਿਨ੍ਹਾਂ ਨੂੰ ਪਸ਼ੂ ਕੋਲਣ ਦਾ ਸਮਾਂ ਵੀ ਨਹੀਂ ਮਿਲਿਆ ਮਿਲਿਆ ਦੋ-ਦੋ ਚਾਰ-ਚਾਰ ਪਸ਼ੂ ਸੀ ਕਈਆਂ ਦੇ ਕਿੱਲਿਆਂ ਤੇ ਬੰਨੇ ਜਿਹੜੇ ਪਸ਼ੂ ਆ ਉਹ ਦਮ ਤੋੜ ਗਏ ਸੋ ਬਹੁਤ ਵੱਡਾ ਨੁਕਸਾਨ ਆ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਇਹ ਇਲਾਕਾ ਜਿਹੜਾ 20-25 ਸਾਲ ਜੇ ਇਦਾਂ ਦੇ ਹਾਲਾਤ 'ਚ ਛੱਡ ਦਿੱਤਾ 20-25 ਸਾਲ ਜਿਹੜਾ ਪਿੱਛੇ ਚਲਾ ਜਾਊਗਾ ਸੋ ਮੈਂ ਸਾਰੇ ਐਨ ਆਰ ਆਈ ਭਰਾਵਾਂ ਨੂੰ ਕਿਉਂਕਿ ਤੁਸੀਂ ਹਰ ਜਗ੍ਹਾ ਇਹ ਸਾਡੇ ਪੰਜਾਬੀਆਂ ਦੇ ਖੂਨ ਚ ਆ ਮਨ ਲਓ ਜਿੱਥੇ ਸਾਡਾ ਕੋਈ ਨਹੀਂ ਵੀ ਰਿਸ਼ਤਾ ਜੇ ਕਦੇ ਸੀਰੀਆ 'ਚ ਵੀ ਬੰਬ ਚੱਲਦਾ ਹੈ ਇਰਾਕ 'ਚ ਬੰਬ ਚੱਲਦੇ ਆ ਤਾ ਉੱਥੇ ਬੰਬਾਂ ਦੀ ਪ੍ਰਵਾਹ ਵੀ ਨਹੀਂ ਕਰਦੇ ਪੰਜਾਬੀ ਉੱਥੇ ਜਾ ਕੇ ਵੀ ਆਪਣੇ ਲੰਗਰ ਜਿਹੜੇ ਲਾ ਲੈਂਦੇ ਆ ਆਪਣੇ ਪੰਜਾਬ ਦੀ ਜਿਹੜੀ ਥੋੜੀ ਆਪਣੀ ਧਰਤੀ ਆ ਉੱਥੇ ਭੀੜ ਪਈ ਆ ਸਰਕਾਰ ਆਪਣੇ ਵੱਲੋਂ ਅਪਰਾਲੇ ਕਰਦੀ ਆ ਸਾਡੇ ਮੰਤਰੀ ਐਮ ਐਲ ਏ ਸਾਡੇ ਸਾਰੀਆਂ ਜਿੰਨੀਆਂ ਪੰਜਾਬ ਦੀਆਂ ਸਮੱਸਿਆਵਾਂ ਸੀ ਸੰਸਦਾ ਮਾਸੀ ਇੱਥੇ ਕੋਈ ਰਾਜਨੀਤੀ ਨਹੀਂ ਸਾਰੇ ਦੇ ਨਰਦ ਲੱਗੇ ਹੋਇਆ ਕਿਉਂਕਿ ਹਰੇਕ ਨੂੰ ਆ ਯਾਰ ਵੀ ਸਾਡੇ ਪੰਜਾਬ ਤੇ ਬਹੁਤ ਵੱਡੀ ਭੀੜ ਪਈ ਆ ਅਸੀਂ ਰਲ ਮਿਲ ਕੇ ਇਹਦੇ ਵਿੱਚੋਂ ਕੱਢਣਾ ਪਰ ਮੈਂ ਸਾਰੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਨਾਂ ਘਰਾਂ ਦੇ ਹਾਲਾਤ ਦੇਖੋ ਅਸੀਂ ਜੇ ਸਾਲ ਦੋ ਸਾਲ ਟੂਰਨਾਮੈਂਟ ਨਹੀਂ ਵੀ ਕਰਾਵਾਂਗੇ ਕੰਮ ਚੱਲ ਜੂਗਾ ਪਰ ਅਸੀਂ ਆਪਣੇ ਪਿੰਡਾਂ ਨੂੰ ਜਿਹੜਾ ਸੰਭਾਲ ਲਈਏ ਕਮੇਟੀਆਂ ਬਣਾ ਕੇ ਜਿਹੜੇ ਪਿੰਡ ਤੇ ਜਿਹੜੇ ਘਰ ਦਾ ਜਿੰਨਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਜੇ ਦੋ ਕਿੱਲੇ ਵਾਲੇ ਜ਼ਿਮੀਦਾਰ ਦਾ ਉਹਦੀ ਜ਼ਮੀਨ ਵੀ ਰੁੜ ਗਈ ਉਹਦਾ ਜਿਹੜਾ ਘਰ ਵੀ ਬਰਬਾਦ ਹੋ ਗਿਆ ਕਈ ਵਾਰੀ ਉਹ ਠੇਕੇ ਤੇ ਵੀ ਲਈ ਬੈਠੇ ਆ ਉਹ ਸਾਰੇ ਮਤਲਬ ਕਿ ਜੇ ਨਾਂ ਬਾਹ ਪੜੀ ਤਾਂ ਉਹ ਪਰਿਵਾਰ ਜਿਹੜੇ ਆ ਬਿਲਕੁਲ ਡੁੱਬ ਜਾਣਗੇ ਉਹਨਾਂ ਲਈ ਕੋਈ ਰਸਤਾ ਨਹੀਂ ਬਚਣਾ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਡਾ ਜ਼ਿਲ੍ਹਾ ਬਹੁਤ ਵੱਡੀ ਪੀਟ ਪਈ ਹੈ ਜਿਨ੍ਹਾਂ ਦਾ ਨਹੀਂ ਵੀ ਇਲਾਕਾ ਕਿਉਂਕਿ ਸਾਡੇ ਮਾਲਵੇ ਚ ਕਈ ਜਗ੍ਹਾ ਐਨਆਰਆਈ ਬਹੁਤ ਨੇ ਦੁਆਬੇ ਚ ਐਨਆਰਆਈ ਬਹੁਤ ਆ ਜਿੱਥੇ ਨਹੀਂ ਕੋਈ ਇਦਾਂ ਦੇ ਹਾਲਾਤ ਉਥੋਂ ਦੇ ਐਨਆਰਆਈ ਵੀ ਜਿੱਥੇ ਵੀ ਬੈਠੇ ਆ ਜਿਵੇਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਤੁਸੀਂ ਕਿਹਦੇ ਰਾਹੀਂ ਚਾਹੇ ਡਾਇਰੈਕਟ ਆ ਕੇ ਇਹਨਾਂ ਲੋਕਾਂ ਦੀ ਮਦਦ ਕਰੋ ਬਾਹ ਫੜੋ ਤਾਂ ਕਿ ਆਪਾਂ ਦੁਬਾਰਾ ਇਹਨਾਂ ਨੂੰ ਜਿਹੜਾ ਬਰਾਬਰੀ ਤੇ ਆਪਾਂ ਕਿ ਅੱਜ ਦੇ ਸਮੇਂ ਦੇ ਅਨਸਾਰ ਜਿਹੜਾ ਇਹਨਾਂ ਨੂੰ ਲੈ ਕੇ ਆਈਏ ਸਰ ਕੇਂਦਰ ਸਰਕਾਰ ਦੀ ਜਿਹੜੀ ਲਗਾਤਾਰ ਚੁਪਕੀ ਸਾਦੀ ਹੋਈ ਹੈ ਇਹ ਕੇਂਦਰ ਸਰਕਾਰ ਨੇ ਸਰ ਉਹ ਸੀਐਮ ਸਾਹਮਣੇ ਚਿੱਠੀ ਲਿਖੀ ਹੈ ਦੇਖੋ ਮੈਂ ਮੈਂ ਵੀ ਅੱਜ ਬਤੌਰ ਐਮਪੀ ਜਿਹੜੀ ਚਿੱਠੀ ਆ ਉਹ ਲਿਖੀ ਆ ਪਰ ਬੜੀ ਮਤਲਬ ਕਿ ਵੈਸੇ ਇਦਾਂ ਦੇ ਮੌਕੇ ਤੇ ਅਸੀਂ ਹੁਣ ਰਾਜਨੀਤੀ ਆ ਕੀ ਕਰੀ ਪਰ ਦੇਖੋ ਬੜੀ ਲਾਣਤ ਵਾਲੀ ਗੱਲ ਹੈ ਕਿ ਇੱਕ ਟਵੀਟ ਵੀ ਇੱਕ ਹੌਸਲਾ ਵਜਾਈ ਵੀ ਮਤਲਬ ਕਿ ਨਾ ਕਿਸੇ ਕੇਂਦਰ ਦੇ ਵਜ਼ੀਰ ਨੇ ਨਾ ਪ੍ਰਧਾਨ ਮੰਤਰੀ ਜੀ ਨੇ ਹਜੇ ਤੱਕ ਨਹੀਂ ਕੀਤੀ ਉਹ ਸੂਬਾ ਉਹ ਲੋਕ ਇਹ ਪ੍ਰਧਾਨ ਮੰਤਰੀ ਜੀ ਨੂੰ ਮੈਂ ਕਹਿਣਾ ਚਾਹਣਾ ਇਹ ਉਹੀ ਇਲਾਕਾ ਹੈ ਜਿਨੇ ਕੁਝ ਮਹੀਨੇ ਪਹਿਲਾਂ ਜੋ ਤੁਸੀਂ ਆਪਰੇਸ਼ਨ ਸੰਧੂਰ ਕਹ ਰਹੇ ਸੀ ਲੋਕਾਂ ਨੇ ਤਾਂ ਹੋਰ ਸੂਬਿਆਂ ਚ ਬਹਿ ਕੇ ਗੁਜਰਾਤ ਚ ਯੂਪੀ ਚ ਬਿਹਾਰ ਚ ਕੱਲੇ ਵਟਸਐਪ ਤੇ ਫੇਸਬੁੱਕ ਤੇ ਮੀਡੀਆ 'ਚ ਦੇਖਿਆ ਕਿ ਡਰੋਨ ਡਿੱਗਦੇ ਆ ਪਰ ਇੱਥੇ ਆ ਲੋਕਾਂ ਦੇ ਵੇੜਿਆਂ 'ਚ ਡਿੱਗੇ ਆ ਜਿਨ੍ਹਾਂ ਦੇ ਅੱਜ ਵੇੜਿਆਂ 'ਚ ਉਹਨਾਂ ਦੇ ਪਸ਼ੂਆਂ ਦੀਆਂ ਲਾਸ਼ਾਂ ਪਈਆਂ ਨੇ ਜਿਹੜੇ ਅੱਜ ਕੋਠਾਂ 'ਤੇ ਚੜੇ ਹੋਏ ਨੇਗੇ ਜਿਨ੍ਹਾਂ ਨੂੰ ਹਫ਼ਤਾ ਹਫ਼ਤਾ ਹੋ ਗਿਆ ਵੀ ਉਹਨਾਂ ਨੂੰ ਧਰਤੀ ਵੀ ਜਿਹੜੀ ਨਸੀਬ ਨਹੀਂ ਹੋਈ ਇਹਨਾਂ ਲੋਕਾਂ ਨੇ ਜਿਹੜੀ ਲੜਾਈ ਦੀ ਮਾਰ ਝੱਲੀ ਤੇ ਕੋਈ ਐਦਾਂ ਨਹੀਂ ਵੀ ਲੜਾਈ ਦੀ ਮਾਰ ਝੱਲ ਕੇ ਪਿੱਛੇ हट ਜਾਂਦੇ ਆ ਤੁਸੀਂ ਜਦੋਂ ਤੋਂ ਦੇਸ਼ ਯਾਦ ਹੋਣ ਤੋਂ ਪਹਿਲਾਂ ਤੋਂ ਲੱਗੇ ਹੁਣ ਤੱਕ ਹਮੇਸ਼ਾ ਇਹ ਦੇਸ਼ ਦੀ ਖਾਤਰ ਹੱਕ Đਾ ਕੇ ਖੜੇ ਰਹੇ ਆ ਕਿੰਨੇ ਇਸ ਬੈਡ ਦੇ ਵਿੱਚੋਂ ਫੌਜੀਆ ਜਿਹੜੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਜਾਨਾਂ ਕਰਵਾਵਾਂ ਕੀਤੀਆਂ ਸੋ ਇਹ ਬੇਨਤੀ ਹੈ ਕਿ ਅੱਜ ਉਸ ਸੂਬੇ ਨੂੰ ਜਿਹਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਇਸ ਦੇਸ਼ ਨੂੰ ਆਤਮ ਨਿਰਭਰ ਕਰਨ ਲਈ ਆਜ਼ਾਦ ਕਰਵਾਉਣ ਲਈ ਤੇ ਆਜ਼ਾਦੀ ਬਣਾਈ ਰੱਖਣ ਲਈ ਕਿ ਉਹਨਾਂ ਲੋਕਾਂ ਦਾ ਖਾਸ ਤੌਰ ਤੇ ਇਸ ਬਾਰਡਰ ਦੇ ਲੋਕਾਂ ਦਾ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਨੇ ਮੰਗ ਕੀਤੀ ਹੈ ਕਿ 60000 ਕਰੋੜ ਰੁਪਇਆ ਜਿਹੜਾ ਬਕਾਇਆ ਉਹ ਕੋਈ ਸੀ ਭੀਕ ਨਹੀਂ ਮੰਗਦੇ ਉਹ ਤਾਂ ਬਕਾਇਆ ਹੈ ਜਿਹੜਾ ਸਾਡੇ ਹੀ ਪੈਸੇ ਆ 50 ਹਜ਼ਾਰ ਕਰੋੜ ਦਾ ਜਿਹੜਾ GST ਦਾ ਬਣਦਾ ਜਿਹੜਾ ਪੈਸੇ ਪਏ ਆ ARDF ਦੇ ਪੈਸੇ ਆ MDF ਦੇ ਪੈਸੇ 8000 ਕਰੋੜ 60 ਹਜ਼ਾਰ ਤਾ ਉਹ ਤੇ ਮੈਂ 20 ਹਜ਼ਾਰ ਕਰੋੜ ਰੁਪਇਆ ਮੈਂ ਇਨ ਟਰਮ ਜਿਹੜੀ ਰੀਲੀਫ ਹੈ ਉਹ ਮੰਗੀ ਆ ਕਿਉਂਕਿ ਨੁਕਸਾਨ ਜਿਹ ਮੈਂ ਦੱਸਿਆ ਵੀ ਕੱਲੀਆਂ ਫਸਲਾਂ ਦਾ ਨਹੀਂ ਇੱਥੇ ਇਨ ਪ੍ਰੋਜੈਕਟ ਸਾਰਾ ਬਰਬਾਦ ਹੋ ਗਿਆ ਕੋਈ ਸੜਕ ਨਹੀਂ ਜਿਹੜੀ ਆ ਜਿੱਦਣ ਪਾਣੀ ਲੱਤਣਾ ਥੱਲੋਂ ਦਿਖਣੀ ਬਿਲਡਿੰਗਾਂ ਬਰਬਾਦ ਹੋ ਗਿਆ ਲੋਕਾਂ ਦੇ ਘਰ ਬਦਬਾਦ ਹੋ ਗਏ ਕਟੋ ਕਟ 20000 ਕਰੋੜ ਰੁਪਏ ਦੀ ਜਿਹੜੀ ਰੀਲੀਫ ਆ ਉਹ ਇੱਕ ਵਾਰ ਦੇਣੀ ਚਾਹੀਦੀ ਹੈ ਬਾਕੀ ਜਦੋਂ ਅਨਲਿਸਿਸ ਹੋਗਾ ਉਦੋਂ ਬਾਅਦ ਦੇਣੀ ਚਾਹੀਦੀ ਹੈ ਤੇ ਇਹ ਅਸੀਂ 2023 ਵੇਲੇ ਵੀ ਬੇਨਤੀ ਕੀਤੀ ਸੀ ਉਦੋਂ ਵੀ ਹੁਣ ਵੀ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਉਦੋਂ ਬਿਹਾਰ ਚ ਵੀ ਨਹੀਂ ਆਇਆ ਹੜਾਏ ਤੁਸੀਂ ਪੈਕੇਜ ਦਿੱਤਾ ਚੰਗੀ ਗੱਲ ਹੈ ਪਰ ਉਦੋਂ ਸਾਡੇ ਵੀ ਆਇਆ ਸੀ ਇਹ ਕਰੋਪੀ ਜਿਹੜੀ ਕੁਦਰਤ ਦੀ ਇਹ ਦੇਖ ਕੇ ਨਹੀਂ ਉਹਦੀ ਵੀ ਕਿੱਥੇ ਭਾਜਪਾ ਸਰਕਾਰ ਹੈ ਕਿੱਥੇ ਕਿਸੇ ਵਿਰੋਧੀ ਪਾਰਟੀ ਦੀ ਸਰਕਾਰ ਹੈ ਤੁਸੀਂ ਉੱਥੇ ਦਾ ਸਪੈਸ਼ਲ ਪੈਕੇਜ ਦਿੱਤਾ ਕਿਉਂਕਿ ਉੱਥੇ ਪੰਜ ਪੰਜ ਸਰਕਾਰ ਆ ਪਰ ਪੰਜਾਬ ਨਾਲ ਉਦੋਂ ਵੀ ਵਿਤਕਰਾ ਕੀਤਾ ਗਿਆ ਮੈਂ ਉਦੋਂ ਇਰੀਗੇਸ਼ਨ ਮੰਤਰੀ ਸੀ 100 ਕਰੋੜ ਦਾ ਨੁਕਸਾਨ ਕਿਲੇ ਇਰੀਗੇਸ਼ਨ ਵਿਭਾਗੇ ਦਾ ਸੀ ਤੇ ਪੰਜੀ ਲਈ ਜਿਹੜੀ ਪੰਜਾਬ ਸਰਕਾਰ ਦਿੱਤੀ ਗਈ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਕਿ ਜੀ ਤੁਸੀਂ ਪੋਲੀਟੀਕਲ ਲੀਡਰਾਂ ਦੀ ਨਹੀਂ ਤਾਂ ਤੁਸੀਂ ਅਫਸਰਾਂ ਦੀ ਕਮੇਟੀ ਬਣਾ ਦਿਓ ਕਿ ਪੂਰੇ ਦੇਸ਼ ਦੀ ਕਿ ਜਿਹੜੀ ਐਨਾਲਿਸਿਸ ਕਰੇ ਕਿ ਜਿਹੜੇ ਸੂਬੇ ਦਾ ਜਿੰਨਾ ਨੁਕਸਾਨ ਹੁੰਦਾ ਕੁਦਰਤੀ ਕਰੋਪੀ 'ਚ ਉਸ ਹਿਸਾਬ ਦੀ ਰੇਸ਼ੋ ਨਾਲ ਵੰਡ ਕੇ ਉਹ ਸੂਬਿਆਂ 'ਪੈ ਦਿੱਤੇ ਜਾਣ ਪਰ ਕੋਈ ਕਮੇਟੀ ਦਾ ਗਠਨ ਨਹੀਂ ਕੀਤਾ ਗਿਆ ਜਿੱਥੇ ਭਾਜਪਾ ਸਰਕਾਰ ਆ ਉੱਥੇ ਪੈਕੇਜ ਦੇ ਦਿੰਦੇ ਆ ਤੇ ਜਿੱਥੇ ਭਾਜਪਾ ਸਰਕਾਰ ਨਹੀਂ ਹੈਗੀ ਉਹ ਸੂਬੇ ਨੂੰ ਆਪਣੇ ਲਾਤਾਂ ਦੇ ਇਸ ਤਰ੍ਹਾਂ ਚੜ ਦਿੱਤਾ ਜਾਂਦਾ ਤੋਂ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਜਾਬ ਹਮੇਸ਼ਾ ਇੱਕ ਡਾਕੇ ਦੇਸ਼ ਦੀ ਗੱਤਰ ਖੜਾ ਰਿਆ ਅੱਜ ਇਸ ਸੌਕੇ ਸਮੇਂ ਚ ਪੰਜਾਬ ਪੰਜਾਬੀਆਂ ਦਾ ਸਾਥ ਜਿਹੜਾ ਅੱਜ ਦੁੱਖ ਦੇ ਤਕਲੀਫ ਦੇ ਵਿੱਚ ਲੋਕ ਹੈ ਇਹਨਾਂ ਦੀ ਬਾਹ ਫੜਨ ਦੀ ਜ਼ਰੂਰਤ ਹੈ ਸਾਥ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ